ਜਿੰਦਾਬਾਦ! ਪਾਰਟੀ ਜਿੰਦਾਬਾਦ! ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! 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 ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਸ਼੍ਰੀ ਪਵਨ ਕੁਮਾਰ ਜੀ ਟੀਨੂ ਜਿੰਦਾਬਾਦ! ਜਿੰਦਾਬਾਦ! ਸ਼੍ਰੀ ਪਵਨ ਕੁਮਾਰ ਜੀ ਟੀਨੂ ਜਿੰਦਾਬਾਦ! ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਸ਼੍ਰੀ ਪਵਨ ਕੁਮਾਰ ਜੀ ਟੀਨੂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਸ਼੍ਰੀ ਪਵਨ ਕੁਮਾਰ ਜੀ ਟੀਨੂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਸ਼੍ਰੀ ਪਵਨ ਕੁਮਾਰ ਜੀ ਟੀਨੂ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼੍ਰੀ ਪਵਨ ਕੁਮਾਰ ਜੀ ਟਿੰਨੂ ਜਿੰਦਾਬਾਦ। ਸ਼੍ਰੀ ਪਵਨ ਕੁਮਾਰ ਜੀ ਟਿੰਨੂ ਜਿੰਦਾਬਾਦ। ਇਨਕਲਾਬ, ਇਨਕਲਾਬ ਜਿੰਦਾਬਾਦ। ਪ੍ਰਧਾਨ ਬਲਵਿੰਦਰ ਬੁੱਗਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪ੍ਰਧਾਨ ਬਲਵਿੰਦਰ ਬੁੱਗਾ ਜਿੰਦਾਬਾਦ, ਜਿੰਦਾਬਾਦ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭਾਰਤ।
ਸ਼੍ਰੀ ਪਵਨ ਕੁਮਾਰ ਜੀ ਟਿੰਨੂ ਜਿੰਦਾਬਾਦ। ਸ਼੍ਰੀ ਪਵਨ ਕੁਮਾਰ ਜੀ ਟਿੰਨੂ
ਜਿੰਦਾਬਾਦ। ਆਏ ਨੇ, ਜਿੰਨੇ ਵੀ ਵਲੰਟੀਅਰ ਆਏ ਨੇ ਤੇ ਜਿੰਨੇ ਵੀ ਬਲਾਕ ਪ੍ਰਧਾਨ ਸਾਹਿਬ ਆਏ ਨੇ, ਇਹਨਾਂ ਦੀ ਡਿਊਟੀ ਹੈ ਕਿ ਇਹਨਾਂ ਨੂੰ ਨਾਲ ਲੈ ਕੇ ਸਾਥੀ ਗੇਟ ਦੇ ਵਿੱਚ ਆਓ, ਜਲਦੀ ਜਲਦੀ ਸਾਰਾ ਰੋਡ ਸਾਫ਼ ਕਰ ਦਿਓ।
ਡਾਕਟਰ ਬਲਵੀਰ ਜੀ ਬਲਾਕ ਪ੍ਰਧਾਨ ਸਾਡੇ, ਦਲਜੀਤ ਸਿੰਘ ਜੀ ਐਨ ਆਰ I, ਇਹਨਾਂ ਦਾ ਬਹੁਤ ਸਹਿਯੋਗ ਹੈ ਸਾਨੂੰ। ਉਹਨਾਂ ਨੂੰ ਵੀ ਬੇਨਤੀ ਆ ਵੀ ਇਹ ਜਲਦੀ ਤੋਂ ਜਲਦੀ ਇਹ ਗੇਟ ਦੇ ਕੋਲ ਪਹੁੰਚਣ। ਜਿੰਨੀ ਵੀ ਜਿੰਨੀ ਵੀ ਜਿੰਨੀ ਵੀ ਸੰਗਤ ਸੜਕ ਵਿੱਚ ਖਲੋਤੀ ਆ ਜਾਂ ਲਾਵਲਪੁਰ ਵਾਲੇ ਚੌਂਕ ਵਿੱਚ ਖਲੋਤੀ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਬੇਨਤੀ ਆ ਕਿ ਇਹ ਰਸਤਾ ਖਾਲੀ ਕਰ ਦਿਓ। ਸੀਐਮ ਸਾਹਿਬ ਦੋ ਚਾਰ ਪੰਜ ਮਿੰਟਾਂ ਵਿੱਚ ਪਹੁੰਚਣ ਲੱਗੇ ਨੇ, ਫਿਰ ਉਹ ਕਿਸੇ ਨਾ ਕਿਸੇ ਤਰ੍ਹਾਂ ਦੀ ਸਿਕਿਉਰਿਟੀ ਨੂੰ ਕੋਈ ਦਿੱਕਤ ਨਾ ਆਵੇ। ਸੁਖਵਿੰਦਰ ਕਜਲਾ ਜੀ ਪਹੁੰਚੇ ਨੇ।
ਕਾਇਮ ਰੱਖੂ ਪੰਜਾਬ ਦੀ ਸ਼ਾਨ, ਪੰਜਾਬ ਦਾ
Warnet, Mister Respect the beat.
ਕਾਮਯਾਬ ਸਾਰਿਆਂ ਤੋਂ ਨਿਰਾਲਾ, ਦਿਲ ਦਿਲ ਵਿੱਚ ਸਵਾਦ ਇੱਕ ਕੀਤੇ ਦਿਨ ਰਾਤ, ਨੀਤ ਰੱਖੀ ਬਸ ਸਾਫ਼, ਹੋ ਗਈ ਮਿਸਟਰ ਵਾਹ ਮਿਸਟਰ ਵਾਹ।
ਓਏ ਅੱਖਾਂ ਦੇ ਵਿੱਚ ਤੂੰ ਅੱਖਾਂ ਤਾਂ ਪਾ ਲੈ, ਮੇਰੇ ਵੱਲ ਨੂੰ ਕਰਕੇ ਮੂੰਹ ਮਿੱਤਰਾ। ਉੱਥੇ ਕਿਹੜਾ ਦੁਨੀਆ ਨਹੀਂ ਵਸਦੀ ਜਿੱਥੇ ਹੈ ਨਹੀਂ ਤੂੰ ਮਿੱਤਰਾ? ਉੱਥੇ ਕਿਹੜਾ ਦੁਨੀਆ।
ਮੈਨੂੰ ਆਦਮਪੁਰ ਦੇ ਕੱਲੇ ਕੱਲੇ ਮਸਲੇ ਦਾ ਪਤਾ ਹੈ, ਮੈਨੂੰ ਗਰੀਬਾਂ ਦੇ ਘਰਾਂ ਦੇ ਨਕਸ਼ੇ ਪਤਾ ਹੈ, ਉਹ ਬਦਲਨੇ ਨੇ ਇਸ ਵਾਰ। ਹਾਂਜੀ, ਜੂਨ ਦੇ ਐਂਡ 'ਚ ਆਪਣਾ ਏਅਰਪੋਰਟ ਚੱਲ ਪੂਗਾ, ਜੂਨ ਦੇ ਐਂਡ 'ਚ, ਤੇ ਉਹਦਾ ਨਾਮ ਵੀ ਅਸੀਂ ਐਵੀਏਸ਼ਨ ਮਿਨਿਸਟਰੀ ਨੂੰ ਪ੍ਰਪੋਜ਼ ਕੀਤਾ ਹੈ, ਸ੍ਰੀ ਗੁਰੂ ਰਵਿਦਾਸ ਏਅਰਪੋਰਟ। ਸੋ ਵੀਰੋ, ਏਅਰਪੋਰਟ ਬਣਨ ਵਾਲੇ ਸ਼ਹਿਰ 'ਚ ਬਹੁਤ ਤਰੱਕੀ ਹੋਊਗੀ, ਟੂਰਿਸਟ ਆਉਣਗੇ, ਹੋਟਲ ਬਣਨਗੇ, ਬਹੁਤ ਜ਼ਿਆਦਾ ਤਰੱਕੀ ਹੋਊ। ਪਹਿਲਾਂ ਅਸੀਂ ਸੜਕ ਬਣਾ ਰਹੇ ਹਾਂ ਏਅਰਪੋਰਟ ਵਾਲੀ, ਟਰਮੀਨਲ ਦਾ ਕੰਮ ਚੱਲ ਰਿਹਾ ਹੈ। ਆ ਜਿਹੜੀ ਸੜਕ ਤੇ ਖੜੇ ਆ, ਇਹਦਾ ਹੀ ਪਹਿਲਾਂ ਬੁਰਾ ਹਾਲ ਸੀ, ਕਰਤਾ ਠੀਕ ਨਾ? ਆਏ ਠੇਕੇਦਾਰ ਭੱਜ ਗਿਆ, ਕੋਈ ਨਹੀਂ, ਇੱਕ ਭੱਜਣਗੇ ਕਿੱਧਰ? ਠੇਕੇਦਾਰ ਐਂ ਭੱਜ ਗਿਆ ਜਿਵੇਂ ਚੰਨੀ ਭੱਜੂ ਤੁਹਾਡੇ ਕੋਲੋਂ। ਉਹ ਉਧਰੋਂ ਆ ਕੇ ਇੱਥੇ ਆ ਕੇ ਖੜੇ ਹੋ ਗਏ। ਉਹ ਜਦੋਂ ਮੁੱਖ ਮੰਤਰੀ ਸੀ, ਮੰਤਰੀ ਸੀ, ਜਿੰਨਾ ਨੁਕਸਾਨ ਗਰੀਬਾਂ ਦਾ ਇਹਨਾਂ ਨੇ ਕੀਤਾ ਨਾ, ਜਦੋਂ ਭਾਂਜੇ ਦੇ ਭਤੀਜੇ ਦੇ ਘਰੋਂ ਸੱਤ ਸੱਤ ਕਰੋੜ ਰੁਪਇਆ ਥਿਆਵੇ, ਇਹਦਾ ਮਤਲਬ ਕਿਸੇ ਨਾ ਕਿਸੇ ਗਰੀਬਾਂ ਦੀ ਸਕੀਮ ਦਾ ਲੁੱਟਿਆ ਹੋਣਾ ਬਸ। ਸੋ ਵੀਰੋ, ਅਸੀਂ ਤਾਂ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਪਵਨ ਟੀਨੂ ਤੁਹਾਡਾ ਆਪਣਾ ਪੁੱਤ ਹੈ, ਮੈਂ ਤੁਹਾਡਾ ਆਪਣਾ ਪੁੱਤ ਹਾਂ, ਛੋਟਾ ਵੱਡਾ ਭਰਾ ਹਾਂ। ਬਸ ਇਸ ਵਾਰ ਇੱਕ ਜੂਨ ਨੂੰ ਤੁਹਾਡੀ ਜ਼ਿੰਮੇਵਾਰੀ ਝਾੜੂ ਵਾਲਾ ਬਟਨ ਦੱਬ ਕੇ ਖਤਮ, ਮੇਰੀ ਤੇ ਟੀਨੂ ਦੀ ਜ਼ਿੰਮੇਵਾਰੀ ਸ਼ੁਰੂ। ਸੋ ਵੀਰੋ, ਆ ਜਿਹੜਾ ਤੁਹਾਡਾ ਪਿਆਰ ਹੈ, ਇਹ ਮੈਨੂੰ ਥੱਕਣ ਨਹੀਂ ਦਿੰਦਾ। ਅੱਜ ਮੇਰਾ ਇਹ ਚੌਥਾ ਪ੍ਰੋਗਰਾਮ ਹੈ। ਪਹਿਲਾਂ ਤਾਂ ਮੈਂ ਕੁਝ ਜੁਆਇਨਿੰਗਾਂ ਕਰਾਈਆਂ, ਸੰਗਰੂਰ ਤੋਂ ਆਇਆ ਮੈਂ, ਰਾਤ ਸੰਗਰੂਰ ਆ ਗਿਆ ਸੀ। ਫਿਰ ਪਹਿਲਾ ਪ੍ਰੋਗਰਾਮ ਕਰਾਇਆ, ਦੂਜਾ ਨਕੋਦਰ, ਤੀਜਾ ਕੈਂਟ, ਚੌਥਾ ਤੁਹਾਡੇ ਕੋਲੇ ਹੈ। ਕੱਲ ਨੂੰ ਜਾਊਂਗਾ ਭੁਲੱਥ, ਉਹ ਤੋਂ ਬਾਅਦ ਫਤਿਹਗੜ੍ਹ ਚੂੜੀਆਂ, ਉਹ ਤੋਂ ਬਾਅਦ ਡੇਰਾ ਬਾਬਾ ਨਾਨਕ, ਅਜਨਾਲਾ, ਜਿੱਥੇ ਕਹੋਗੇ ਉੱਥੇ ਜਾਊਂਗਾ, ਮੈਂ ਨਹੀਂ ਥੱਕਦਾ।
ਉਹ ਜਿੰਨਾ ਚਿਰ ਮੈਂ ਅਕਾਲੀ ਦਲ, ਕਾਂਗਰਸ ਤੇ ਭਾਜਪਾ ਦੀ ਜੜ ਨਹੀਂ ਪੱਟਦਾ, ਓਨਾ ਚਿਰ ਮੈਂ ਨਹੀਂ ਪੱਟਦਾ। ਬਠਿੰਡੇ ਗਿਆ ਸੀ ਪਰਸੋਂ, ਫੱਟੀ ਪੁੱਜ ਗਈ ਬਠਿੰਡੇ ਤੋਂ। ਬੀਬਾ ਜੀ ਹਾਰ ਰਹੇ ਨੇ ਹਰਸਿਮਰਤ ਕੌਰ ਜੀ, ਘਰੇ ਕਲੇਸ਼ ਪੈ ਗਿਆ, ਰੋਣ ਲੱਗੇ, ਕੰਧਾਂ ਫੜ ਫੜ ਤੁਰਨ ਲੱਗੇ ਕੱਲ ਦਾ। ਹਾਂਜੀ, ਸੁਣਾ ਦੋ, ਤੁਹਾਨੂੰ ਯਾਦ ਹੀ ਹੋਣੀ, ਨਾਲੇ ਸਾਰੀ ਯਾਦ ਹੈ। ਉਹਨਾਂ ਦਾ ਬੁਰਾ ਹਾਲ ਹੈ। ਉਹ ਕਿਉਂ ਜ਼ਿਆਦਾ ਕਿੱਕਲੀ ਸੁਣ ਸੁਣ ਕੇ ਉਹਨਾਂ ਨੇ ਡਾਕਟਰ ਬੁਲਾ ਕੇ ਦਿਲ ਖੜਾਉਣ ਵਾਲੀਆਂ ਗੋਲੀਆਂ ਲੈਣੀਆਂ ਨੇ ਅੱਜ। ਉਹ ਕਹਿੰਦੀ, ਨਵੀਂ ਕਿੱਕਲੀ ਲਿਖੀ ਆ, ਉਹ ਕਹਿੰਦੀ, ਬੀਬਾ ਜੀ ਕਹਿੰਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੀਤੇ ਕੰਮ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਉਹ ਕਹਿੰਦੀ, ਨਾਲੇ ਵੀ ਕਹਿੰਦੀ ਹੈ ਬੀਬਾ ਜੀ, ਨਾਲੇ ਕਹਿੰਦੀ ਹੈ ਕਿ ਸਾਨੂੰ ਉਦੋਂ ਲੋਕ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਸਾਨੂੰ ਉਦੋਂ ਲੋਕ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਫਿਰ ਅਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਐ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਵੇ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਸਾਡੀ ਜੜ ਆ ਮਾਨ ਭਗਵੰਤ ਨੇ ਪੁੱਟੀ ਐ। ਲੈ ਚਾਰ ਜੂਨ ਨੂੰ ਅਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ। ਬੋਲੇ ਸੋ ਨਿਹਾਲ, ਇਨਕਲਾਬ, ਇਨਕਲਾਬ। ਫਿਰ ਤੁਹਾਡੇ ਵੱਲੋਂ ਹਾਂ ਹੀ ਸਮਝਾਂ ਜਾਂ ਫਿਰ ਇੱਕ ਨਾਰਾ ਲਾ ਕੇ ਹਿਲਾ ਦਿਓ, ਫਿਰ ਗੰਜਾ ਦਿਓ ਸਮਾਨ। ਇਨਕਲਾਬ, ਬੋਲੇ ਸੋ ਨਿਹਾਲ। ਟੀਨੂ ਜੀ।